ਆ ਜਾਓ, 5 ਮਿੰਟ ਅੰਦਰ ਲਾ ਲਈਏ।
ਚੁੱਪ ਰਹੋ ਯਾਰ, ਤਾਂ ਹੀ ਸ਼ੁਰੂ ਹੋਏਗੀ।
ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ 9:30 ਵਜੇ ਇਹਨਾਂ ਨੇ ਸੰਮਨ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ੍ਹ ਇੱਕਦਮ ਪਤਾ ਚੱਲਿਆ ਘਰੋਂ, ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ, ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ 'ਚ ਹਾਂ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ।
ਔਰ ਆਸ਼ੂ ਜੀ ਦੇ ਕਾਰਟੂਨ ਬਣਾ ਕੇ ਯਾਰ ਉਹ ਜਿਹੜੇ ਕਰ ਰਿਹਾ ਤੁਹਾਡੇ ਸਾਹਮਣੇ ਆ, ਭੱਜ ਰਿਹਾ ਜੀ ਆਸ਼ੂ। ਆਸ਼ੂ ਕਿੱਥੇ ਭੱਜੇਗਾ? ਆਸ਼ੂ ਡਟ ਕੇ ਲੜੇਗਾ ਔਰ ਅਸੀਂ ਲੋਕ ਮਜ਼ਬੂਤੀ ਨਾਲ ਖੜੇ ਹੋਵਾਂਗੇ। ਜਲੰਧਰ ਵੈਸਟ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬੀ ਨਾ ਕਦੇ ਡਰੇ ਆ, ਨਾ ਭੱਜੇ ਆ।
ਲੁਧਿਆਣਾ ਵੈਸਟ।
ਲੁਧਿਆਣਾ ਵੈਸਟ, ਸੌਰੀ, ਜਿੱਥੇ ਦੇ ਹੋਈਏ ਪੇਕੇ ਚੇਤੇ ਆਉਂਦੇ ਆ। ਇਹ ਲੁਧਿਆਣਾ ਵੈਸਟ, ਲੁਧਿਆਣਾ ਸਾਰਾ ਹੀ ਸਾਰਾ ਪੰਜਾਬ ਡਰਦਾ ਨਹੀਂ। ਤੇ ਲੁਧਿਆਣਾ ਵੈਸਟ ਦੇ ਲੋਕ ਆਸ਼ੂ ਜੀ ਨਾਲ ਮੁਹੱਬਤ ਕਰਦੇ ਆ, ਖੜੇ ਹੋਣਗੇ। ਔਰ ਇਹ ਖਾਲੀ ਆਸ਼ੂ ਜੀ ਤੇ ਪਰਚਾ ਕਰਕੇ ਉਹਨਾਂ ਨੂੰ ਪਤਾ ਆਸ਼ੂ ਨੇ ਨਹੀਂ ਡਰਨਾ, ਉਹ ਡਰਾਉਣਾ ਚਾਹੁੰਦੇ ਆ ਥੱਲੇਲੇ ਵਰਕਰਾਂ ਨੂੰ। ਔਰ ਵਰਕਰ ਵੀ ਜਾਣਦੇ ਆ ਕਿ ਜੇ 58 FIRਆਂ ਹੋਈਆਂ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ। ਯਾਰ, 158 ਦੀਆਂ ਵੀ ਜ਼ਮਾਨਤਾਂ ਹੋ ਜਾਣਗੀਆਂ, ਰੌਲਾ ਕਾਹਦਾ? ਇਲੈਕਸ਼ਨ ਲੜੋ ਸਪੋਰਟਸਮੈਨ ਵਾਂਗਰ। ਔਰ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ।